ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਾਦੀਆਂ ਤੋਂ ਸਰਪੰਚ ਕੁਲਦੀਪ ਸਿੰਘ ਜੀ ਨੂੰ ਸੁਨੇਹਾ ਲਾਇਆ ਸੀ ਤੇ ਉਹਨਾਂ ਨੇ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਸੀ ਤੇ ਅੱਜ ਅਸੀਂ ਸਮਾਨ ਲੈ ਕੇ ਚੱਲੇ ਆਂ। ਗ੍ਰੰਥੀ ਸਿੰਘ ਸਾਡੇ ਨਾਲ ਨੇ ਜੀ, ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਸਮਾਨ ਲੈ ਕੇ ਚੱਲੇ ਆਂ। ਤੇ ਇਹ ਸਮਾਨ ਦੇਖੋ ਜੀ, ਅਸੀਂ ਜਿੰਨਾ ਵੀ ਸੰਗਤ ਦਾ, ਪੂਰੀ ਮਹਾਦੀਆਂ ਦੀ ਸਮੁੱਚੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆਂ, ਜਿਨ੍ਹਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਇਹ ਜਿਹੜਾ ਤਿਲ ਫੁੱਲ ਕੱਢਿਆ ਹੈ। ਅਕਾਲੀ ਦਲ ਵਾਰਸ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਵੀਰ ਜੀ, ਬੇਨਤੀ ਕਰਨੀ ਹੈ ਸੰਗਤ ਮੂਹਰੇ ਵੀ ਦੇਖੋ, ਸਮਾਨ ਤਾਂ ਸਾਡੇ ਕੋਲ ਆ ਰਿਹਾ ਜੀ, ਪਰ ਚੱਕਰ ਇਹਦੇ 'ਚ ਇਹ ਹੈ ਵੀ ਜਦੋਂ ਟਰੱਕਾਂ ਵਾਲਿਆਂ ਨਾਲ, ਯੂਨੀਅਨ ਵਾਲਿਆਂ ਦੇ ਵਿੱਚ ਪਤਾ ਨਹੀਂ ਕੀ ਚੱਕਰ ਹੈ, ਅਸੀਂ ਜਾਣਾ ਨਹੀਂ ਜੀ ਉੱਧਰ, ਪਾਣੀ ਬਹੁਤ ਚੜ੍ਹਿਆ ਹੋਇਆ ਹੈ। ਵੀ ਦੱਸ ਵੀ ਅਸੀਂ ਵੀ ਭਰਾਵਾ ਨਾਲੇ ਜਾਣਾ, ਅਸੀਂ ਸੇਵਾ ਭਾਵਨਾ ਨਾਲ ਲੱਗੇ ਹੋਏ ਹਾਂ। ਤੇ ਸਵੇਰੇ ਅਸੀਂ ਦੋ ਟਰੱਕ ਲੈ ਕੇ ਜਾਣੇ ਸੀਗੇ ਜੀ, ਇੱਕ ਟਰੱਕ ਸਾਨੂੰ ਇਸ ਕਰਕੇ ਅਸੀਂ ਨਹੀਂ ਲੈ ਕੇ ਗਏ ਤੇ ਉਹੀ ਟਰੱਕ ਜਿਹੜਾ ਵਾਪਸ ਆਊਗਾ, ਉਹੀ ਅਸੀਂ ਦੁਬਾਰਾ ਫੇਰ ਗੇੜਾ ਲਾਵਾਂਗੇ। ਸੋ ਮੇਰੀ ਬੇਨਤੀ ਹੈ ਵੀਰਾਂ ਨੂੰ ਹੱਥ ਬੰਨ੍ਹ ਕੇ, ਖਾਸ ਕਰਕੇ ਟਰੱਕ ਯੂਨੀਅਨ ਵਾਲਿਆਂ ਨੂੰ, ਆਪਰੇਟਰਾਂ ਨੂੰ, ਵੀ ਜਿਹੜਾ ਸੇਵਾ ਭਾਵਨਾ ਦੇ ਨਾਲ ਤੁਹਾਡੇ ਕੋਲ ਅਪਰੋਚ ਕਰਦਾ ਹੈ, ਸਮੇਂ ਸਿਰ ਜਿਹੜਾ ਪਹੁੰਚੇ। ਸਾਨੂੰ ਇਹ ਹੁੰਦਾ ਵੀ ਨਾਲ ਦੀ ਨਾਲ ਪਹੁੰਚੇ ਆਟਾ ਹੈ, ਮੌਸਮ ਇਹੋ ਜਿਹਾ ਵੀ ਖਰਾਬ ਵੀ ਹੋ ਸਕਦਾ ਹੈ। ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਆਪਰੇਟਰਾਂ ਨੂੰ, ਟਰੱਕ ਆਪਰੇਟਰਾਂ ਨੂੰ, ਵੀ ਜਦੋਂ ਬਾਈ ਕੋਈ ਕਹਿੰਦਾ ਹੁੰਦਾ ਨਾ ਫੋਨ ਕਰਕੇ ਕੋਈ ਵੀ ਬੰਦਾ, ਤਾਂ ਉਹਦੀ ਗੱਲ ਮੰਨ ਲਿਆ ਕਰੋ। ਕੋਈ ਨਹੀਂ, ਜੇ ਪੈਸੇ ਦੀ ਗੱਲ ਆ, ਥੱਲੇ ਉੱਪਰ ਕਰ ਲਿਆ ਕਰੋ ਥੋੜ੍ਹਾ ਬਹੁਤ, ਕੋਈ ਚੱਕਰ ਨਹੀਂ, ਪਰ ਹੁਣ ਆਪਾਂ ਨੂੰ ਖੜ੍ਹਨ ਦੀ ਲੋੜ ਹੈ। ਇਹ ਬਹੁਤ ਦਿੱਕਤ ਆ ਰਹੀ ਹੈ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।